ਕੀ ਨਾਮ ਹੈ ਤੇ ਕੀ ਲੱਗਦਾ ਮੁੰਡਾ?
ਇਹ ਮੇਰਾ ਬੇਟਾ ਹੈ ਸਵੀਰ ਜੀ।
ਬੇਟਾ ਹੈ?
ਹਾਂਜੀ, ਤੇ ਉਹ ਮੇਰਾ ਭਰਾ ਹੈ।
ਕੁੱਟਮਾਰ ਕਿੰਨੀ ਬੇਰਹਿਮੀ ਨਾਲ ਹੋਈ, ਕੀ ਹੋਇਆ?
ਇਹ ਬਹੁਤ ਮੇਰੇ ਮੁੰਡੇ ਬੱਚੇ ਨਾਲ ਕੁੱਟਮਾਰ ਕੀਤੀ ਇਹਨਾਂ ਨੇ।
ਕੀ ਹੋਇਆ, ਕੀ ਕੀ ਕਰ
ਉੱਥੇ ਹਾਤੇ ਤੇ ਕਿਤੇ ਬੋਲੇ ਭਲਾਤੇ ਵਾਲੇ ਮੁੰਡੇ ਨਾਲ ਲੜੇ ਨੇ, ਪਤਾ ਨਹੀਂ ਵੀ ਕੀ ਆ, ਰੱਬ ਜਾਣਦਾ ਵੀ ਕੀ ਗੱਲਬਾਤ ਹੋਈ ਕੀ ਨਹੀਂ ਹੋਈ ਉੱਥੇ ਹਾਤੇ ਤੇ, ਵੀ ਉਹ ਹਾਤੇ ਨਾਲ ਹਾਤੇ ਵਾਲੇ ਮੁੰਡੇ ਨਾਲ ਤੇ ਇਹਨਾਂ 'ਚ ਤੇ ਇਹਨੂੰ ਉਹਨੂੰ ਆ ਕੇ ਚਪੇੜਾਂ ਮਾਰਨ ਲੱਗ ਗਏ ਨੇ ਅੰਕੁਸ਼ ਨੂੰ।
ਹੂੰ ਹੂੰ ਹੂੰ
ਤੇ ਇਹ ਆਂਦਾ ਵੀ ਯਾਰ ਛੱਡੋ, ਇਹ ਚਿਕਨ ਬਣਾਉਂਦਾ ਪਿਆ, ਆਂਦਾ ਯਾਰ ਛੱਡੋ, ਆਂਦਾ ਇਹ ਕਹਿੰਦਾ ਵੀ ਇਹ ਮਾਰ ਹੀ ਦੇਣਾ ਹੁਣ ਇਹਨੂੰ ਤੁਸੀਂ।
ਹੂੰ ਹੂੰ
ਤੋ ਇਹਨੂੰ ਛੱਡਿਆ, ਅੰਕੁਸ਼ ਨੂੰ ਛੱਡ ਕੇ ਤੇ ਇਹਦੇ ਗਲ ਪੈ ਗਿਆ, ਇਹਦਾ ਗਲ ਘੁੱਟਤਾ, ਚਬਾੜਾ ਪਾੜ ਦਿੱਤਾ ਇਹਦਾ, ਤੁਹਾਡੇ ਸਾਹਮਣੇ ਹੀ ਹੈ ਸਾਰਾ ਸਬੂਤ ਇਹ ਤਾਂ।
ਹੂੰ
ਬਸ ਸਾਨੂੰ ਤਾਂ ਇਨਸਾਫ ਚਾਹੀਦਾ ਬਸ।
ਕਿੰਨੀ ਕੁ ਬੇਰਹਿਮੀ ਨਾਲ ਕੁੱਟਮਾਰ ਕੀਤੀ?
ਬੇਰਹਿਮੀ ਬਹੁਤ ਇਹਨਾਂ ਦਰਿੰਦਿਆਂ ਨੇ ਬੇਰਹਿਮੀ ਕੀਤੀ ਮੇਰੇ ਬੱਚੇ ਨਾਲ ਇਹਨਾਂ ਨੇ।
ਠੇ ਠੇਕੇਦਾਰਾਂ ਦੇ
ਜੇ ਮੇਰਾ ਬੱਚਾ ਮਰ ਜਾਂਦਾ ਤਾਂ ਪੂਰਾ ਇਹ ਕਰ ਦਿੰਦੇ ਮੇਰੇ ਧੀ ਪੁੱਤਰ ਨੂੰ ਇਹ। ਸਾਡਾ ਅੱਗੇ ਕੁਛ ਵੀ ਨਹੀਂ ਹੈਗਾ, ਅੱਗੇ ਸਾਡਾ ਭਰਾ ਵੀ ਨਹੀਂ ਹੈਗਾ ਕੋਈ, ਨਾ ਸਾਡਾ ਮਾਂ ਪਿਓ ਹੈਗਾ।
ਠੇਕੇਦਾਰ ਇਹ ਠੇਕੇਦਾਰਾਂ ਨੇ ਕੀਤੀ?
ਹਾਂਜੀ, ਠੇਕੇਦਾਰਾਂ ਨੇ ਕੀਤੀ ਸਾਡੀ।
ਕਾਹਦੇ ਠੇਕੇਦਾਰ ਸੀ?
ਇਹ ਦਾਰੂ ਦੇ ਠੇਕੇਦਾਰ ਨੇ, ਠੇਕੇਦਾਰ ਕੰਨ ਦਰਿੰਦੇ ਨੇ।
ਹੁਣ ਕੀ ਮੰਗ ਹੈ ਬੱਚੇ ਲਈ ਇਨਸਾਫ ਦੀ?
ਅਸੀਂ ਤਾਂ ਸਾਡਾ ਇਨਸਾਫ ਚਾਹੀਦਾ ਸਾਨੂੰ ਬਸ। ਅਸੀਂ ਤਾਂ ਛੁੱਟ ਜਾਂਦੇ ਪੈਸੇ ਦੇ ਕੇ।
ਹਾਂਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਜੀ ਇਹ ਜਨਾਬ, ਮੇਰਾ ਨਾਮ ਅਸ਼ੋਕ ਹੈ।
ਹਾਂਜੀ।
ਅਸੀਂ ਮਮਦੋਟ ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲੇ ਹਾਂ।
ਹਾਂਜੀ।
ਅਸੀਂ ਆਣ ਕੇ ਬਿੱਟੂ ਹਾਤੇ ਵਾਲਾ ਹੈਗਾ, ਉੱਥੇ ਚਵਾਈ ਕਰ ਰਹੇ ਸੀ। ਇਹ ਮੁੰਡੇ ਦੇ ਗਲ ਪੈ ਕੇ ਤੇ ਸਾਡੇ ਕੰਨੀ ਆਵਾਜ਼ ਪਈ।
ਕੀ ਲੱਗਦਾ ਮੁੰਡਾ?
ਇਹ ਜੀ ਉਹ ਦੂਜੇ ਢਾਬੇ 'ਤੇ ਲੱਗਾ ਹੈ, ਸਾਹਮਣੇ ਜਿਹੜਾ ਉਹਦੇ ਹੈਂ,
ਹੂੰ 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 ਹੂੰ
ਉਹਦੇ ਨਾਲ ਲੱਗਾ ਸੀ। ਹੁਣ ਦੂਜੇ ਢਾਬੇ ਵਾਲਿਆਂ ਦੇ ਇਹਦੇ ਉਹ ਮਾਲਕਾਂ ਨਾਲ ਲੜਾਈ ਹੋਈ ਸੀ।
ਹੂੰ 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 ਹੂੰ
ਇਹ ਛਡਾਵਣ ਲੱਗਾ, ਇਹਦੇ ਵੀ ਗਲ ਪੈ ਗਿਆ, ਇਹਦੇ ਜਬਾੜਾ ਪਾੜ ਦਿੱਤਾ। ਉਹ ਮੈਨੂੰ ਪਤਾ ਲੱਗਾ ਸਾਹਮਣੇ ਹੱਥ 'ਚ ਅਸੀਂ ਦਾਰੂ ਪੀਂਦੇ ਪਏ ਸੀ, ਮਤਲਬ ਖਾ ਪੀ ਰਿਹਾ ਸੀ ਤੇ ਇਹ ਸਾਡੇ ਕੰਨੀ ਆਵਾਜ਼ ਪਈ, ਤੈਨੂੰ ਮੈਂ ਛਡਾਵਣ ਚਲਾ ਗਿਆ।
ਹੂੰ ਹੂੰ
ਮੈਂ ਕਿਹਾ ਜਨਾਬ ਛੱਡੋ ਪਰਾਂ, ਕੀ ਹੋ ਗਿਆ? ਇੱਥੋਂ ਇੰਨੇ 'ਚ ਮੇਰੇ ਗਲ ਪੈ ਗਿਆ, ਮੈਨੂੰ ਖਿੱਚ ਕੇ ਲੈ ਗਿਆ, ਕਹਿੰਦਾ ਆਇਆ ਤੈਨੂੰ ਤਾਂ ਬਣਾਈਏ ਫਿਰ ਬੰਦਾ।
ਹੂੰ
ਆਪਦੇ ਠੇਕੇ 'ਚ ਖਿੱਚ ਕੇ ਲੈ ਗਿਆ, ਉੱਥੇ ਹੀ ਕੁੱਟਣ ਲੱਗ ਪਿਆ, ਮਾਰਨ ਲੱਗ ਪਿਆ।
ਹੂੰ
ਪਟਾ ਇਹਨਾਂ ਦੇ ਹੱਥੀਂ ਆਇਆ ਜਿਹੜਾ ਥਾਣੇ ਵਾਲਿਆਂ ਦਾ ਹੁੰਦਾ ਹੈ।
ਇਹ ਕਿਸ ਤਰ੍ਹਾਂ?
ਉਸ ਇਹਨਾਂ ਨੇ ਫਿਰ ਅੰਦਰੋਂ ਪਟਾ ਲਿਆਂਦਾ, ਕੱਢ ਕੇ ਦਫ਼ਤਰ 'ਚ ਆਪਦੇ ਟਾਰ ਲਿਆ।
ਹੂੰ ਹੂੰ
ਉਹ ਪਟੇ ਨਾਲ ਫਿਰ ਉੱਤੋਂ ਮੈਨੂੰ ਡਹਿ ਪਿਆ ਕੁੱਟਣ ਲੱਗ ਦਸ ਬਾਰਾਂ ਜਣੇ।
ਹੂੰ
ਆ ਮੇਰੀ ਕੰਡ ਤਾਂ ਤੁਸੀਂ ਦੇਖ ਲਈ ਵੀ ਇਹਦੇ 'ਚ ਓਹਲਾ ਤਾਂ ਹੈਗਾ ਹੀ ਨਹੀਂ।
ਹੂੰ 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 ਹੂੰ
ਇਹਨਾਂ ਨੇ ਉਦੋਂ ਕੁੱਟਮਾਰ ਕੀਤੀ। ਉਹ ਮੁੰਡੇ ਨਾ ਦੇ ਇਹਨਾਂ ਸਾਨੂੰ ਅੰਦਰ ਮਾਰ ਦੇਣਾ।
ਫਿਰ ਅਸਕਰ ਦਾ ਮੁੰਡਿਆਂ ਨੇ ਛਡਾਵਣਾ ਸੀ, ਉਹਨਾਂ ਫਿਰ ਆਪਦੇ ਜੋ ਜਿ- ਜਿਵੇਂ ਹੋਇਆ ਇੱਟ ਮਾਰ ਰੋੜਾ ਬੱਟਾ ਚਲਾ ਕੇ ਤੇ ਇਹਨਾਂ ਨੂੰ ਫਿਰ ਬਾਹਰ ਨਿਕਲਿਆ ਬਾਹਰ।
ਇਹ ਕਾਹਦੇ ਠੇਕੇਦਾਰ ਨੇ ਬੰਦੇ?
ਇਹ ਸ਼ਰਾਬ ਦੇ ਠੇਕੇਦਾਰ ਨੇ।
ਅੱਛਾ, ਇਹਦੇ ਕਰਿੰਦੇ ਹੀ ਕੌਣ ਸੀ?
ਇਹਨਾਂ ਦੇ ਕਰਿੰਦੇ ਹੈਗੇ ਨੇ ਜੀ, ਬੜੇ ਨਾ ਬਦਮਾਸ਼ ਹੀ ਪਾਲੇ ਨੇ ਬੰਦੇ ਥੋੜ੍ਹਾ ਨੇ।
ਹੂੰ ਹੂੰ
ਆਂਦੇ ਨੇ ਉਲਟਾ ਆਂਦੇ ਨੇ, ਇਹ ਸਾਡੀਆਂ ਚਾਰ ਪੰਜ ਨਿਗਾਹ 'ਚ ਨੇ, ਅਸੀਂ ਇਹਨਾਂ ਨੂੰ ਰਾਜੀਨਾਮਾ ਕਰਕੇ ਬਾਅਦ 'ਚ ਛੱਡਣਾ ਨਹੀਂ ਦਾ। ਇਹਦਾ ਜ਼ਿੰਮੇਵਾਰ ਕੌਣ ਹੋਵੇਗਾ?
ਹੂੰ ਹੂੰ। ਕੀ ਰੌਲਾ ਕੀ ਪਿਆ ਸੀਗਾ? ਪੈਸਿਆਂ ਨੂੰ ਲੈ ਕੇ ਕੀ ਕਰਨਾ?
ਇਹ ਰੌਲਾ ਜੀ ਇੱਕ ਸੌ ਵੀਹ ਰੁਪਈਆ ਦਾ।
ਇੱਕ ਸੌ ਵੀਹਾਂ ਦੀ।
ਇੱਕ ਸੌ ਵੀਹ ਰੁਪਏ ਦੇ ਪਿੱਛੇ ਕੁੱਟਮਾਰ ਕੀਤੀ?
ਇੱਕ ਸੌ ਵੀਹਾਂ ਦਾ
ਹਾਂਜੀ।
ਕਿਹਨਾਂ ਨੇ ਲੈਣੇ ਸੀਗੇ?
ਠੇਕੇ ਵਾਲਿਆਂ ਨੇ ਕਿਤੇ ਇਹ ਹੱਥ ਵਾਲਿਆਂ ਤੋਂ ਲੈਣੇ ਸੀ ਹਫ਼ਤਾ ਹਫ਼ਤਾ ਜਾਂ ਕਿਵੇਂ ਉਹ ਕਹਿੰਦੇ ਨੇ,
ਤੇ ਉਹਨਾਂ
ਹਾਂ ਹਾਂ
ਉਹ ਕਹਿੰਦੇ ਸਵੇਰੇ ਦੇ ਦਾਂਗੇ।
ਤੇ ਉਹ ਆਂਹਦੇ ਸਵੇਰੇ ਦੇ ਦਿਆਂਗੇ। ਇੱਥੋਂ ਦਸ ਬਾਰਾਂ ਬੰਦੇ ਆਏ ਨੇ, ਪਹਿਲਾਂ ਠੇਕੇ ਵਾਲੇ ਉਹਦੇ ਹੱਥ ਵਾਲੇ ਦੇ ਗਲ ਪਏ ਨੇ, ਠੀਕ ਹੈ
ਹਾਂ। ਕੁੱਟਮਾਰ। ਹੂੰ ਹੂੰ
ਕੀ ਪਤਾ ਫੋਨ ਤੇ ਕੀ ਗੱਲ ਬਾਤ ਹੋਈ, ਗਾਲੋ ਗਾਲੀ ਕਿਹੜੀ ਹੋਈ।
ਜੀ। ਤੇ ਫਿਰ ਆਣ ਕੇ ਇਹ ਮੁ- ਇਹ ਮੁੰਡਾ ਲੱਗਾ ਉੱਥੇ ਮੁਲਾਜ਼ਮ, ਇਹ ਛਡਾਵਣ ਲੱਗ ਪਿਆ, ਇਹਦੇ ਵੀ ਗਲ ਪੈ ਗਿਆ।
ਹੂੰ
ਉਹ ਸਾਨੂੰ ਪਤਾ ਲੱਗਾ, ਇਹ ਉਦੋਂ ਕੋਈ ਵੀ ਨਹੀਂ ਸੀ ਹੈਗਾ, ਇੱਕ ਮੈਂ ਹੀ ਮੌਕੇ 'ਤੇ ਹੈਗਾ ਹਾਂ। ਮੈਂ ਕਿਹਾ ਮੁੰਡਾ ਤਾਂ ਸਾਡਾ ਕੁੱਟੀ ਆਉਂਦੇ ਨੇ।
ਹੂੰ
ਇਹਨੂੰ ਮੈਂ ਜਾ ਕੇ ਮੈਂ ਕਿਹਾ ਜਨਾਬ ਛੱਡੋ ਪਰਾਂ, ਜੋ ਹੋ ਗਿਆ, ਤੁਸੀਂ ਕੀ ਗੱਲਬਾਤ, ਕੋਈ ਗੱਲਬਾਤ ਹੋਵੇਗੀ ਤਾਂ ਕੁੱਟ ਮਾਰਦੇ ਹੀ।
ਹੂੰ।
ਇਹ ਇਹਨੂੰ ਛੱਡ ਕੇ ਤੇ ਮੇਰੇ ਬੱਲੇ ਹੋ ਗਿਆ।
ਤੁਹਾਡੀ ਵੀ ਬੇਰਹਿਮੀ ਨਾਲ ਕੁੱਟਮਾਰ ਕੀਤੀ?
ਮੈਨੂੰ ਤਾਂ ਇਹਨਾਂ ਨੇ ਜਨਾਬ ਕੰਡ ਤੋਂ ਹੀ ਵੇਖ ਲਈ, ਮੇਰੀ ਪਟਿਆਂ ਨਾਲ ਐਨ ਕੰਧ ਹੀ ਲਾਲ ਹੋਈ।
ਠੀਕ, ਹੁਣ ਕੀ ਮੰਗ ਹੈ ਤੁਹਾਡੀ?
ਇੱਕ ਤਾਂ ਪੁਲਿਸ ਵਾਲੇ ਤਾਂ ਚਿੱਤੜਾਂ ਦੇ ਮਾਰਦੇ ਨੇ, ਇਹਨਾਂ ਦਾ ਵੇਖਿਆ ਨਹੀਂ ਕਿੱਥੇ ਮਾਰਨਾ।
ਹੂੰ। ਹੁਣ ਕੀ ਮੰਗ ਹੈ ਤੁਹਾਡੀ?
ਹਾਂਜੀ, ਹੁਣ ਇਹ ਉਹ ਜੀ ਕਾਰਵਾਈ ਪੂਰੀ ਹੋਣੀ ਚਾਹੀਦੀ ਨਾ।
ਕੀ ਮੰਗ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ? ਅਜੇ ਤੱਕ ਪੁਲਿਸ ਨੇ ਕੀਤੀ ਨਹੀਂ?
ਇਨਸਾਫ ਸਾਨੂੰ ਤਾਂ ਇਨਸਾਫ ਚਾਹੀਦਾ ਹੈ।
ਜੇ ਸਾਡੀਆਂ ਕੁੜੀਆਂ ਨੇ ਕੁੜੀਆਂ ਨੇ ਮੂਵੀ ਬਣਾਈ ਟੁਰਦੀਆਂ ਫਿਰਦੀਆਂ ਨੇ, ਹੈਂ, ਇਹਨਾਂ ਨੇ ਮੁਲਾਜ਼ਮਾਂ ਦੇ ਜਿਹੜੇ ਸੀ ਉਹਨਾਂ ਨੇ ਮੋਬਾਇਲ ਵੀ ਖੋਹ ਲਿਆ,
ਜਿਹੜੇ ਦਰਿੰਦੇ ਪਾਲੇ ਨੇ, ਦਰਿੰਦਿਆਂ ਨੂੰ ਇਹ ਇਨਸਾਫ ਸਾਨੂੰ ਚਾਹੀਦਾ ਦਰਿੰਦਿਆਂ ਨੂੰ। ਸਾਡੇ ਤਾਂ ਬੱਚਾ ਮਾਰ ਦੇਣਾ ਸੀ ਇਹਨਾਂ ਨੇ।
ਹੂੰ।
ਉਲਟਾ ਕੁੱਟਾਂ ਦੇ ਮੁੱਕੀਆਂ ਮਾਰ ਮਾਰ ਕੇ ਮੁਲਾਜ਼ਮਾਂ ਨੇ
ਅੱਗੋਂ ਨਾਲੇ
ਠੀਕ
ਮੋਬਾਇਲ ਖੋਹ ਕੇ ਤੇ ਝਰੀਟ
ਮੁੰਡੇ ਸਾਡੇ
ਉਹ ਤੋਂ ਫੋਨ
ਮਾਰ ਦਿੱਤੀ,
ਫੋਨ ਲਾਉਣ
ਵੀ ਖੋਹ ਲਏ,
ਉਹਨਾਂ ਦੀ ਪ੍ਰੂਫ ਹੋ ਗਿਆ,
ਲੱਗਾ ਹੈ ਤੇ ਅੱਗੋਂ ਉਹਨਾਂ ਨੇ
ਉਹ ਵੀ
ਸਾਡਾ
ਫੋਨ ਫੜ ਕੇ ਮੇਰੇ ਮੁੰਡੇ
ਖੋਹ ਲਏ,
ਫੋਨ ਨਹੀਂ ਹੋਇਆ।
ਦਾ ਫੋਨ
ਠੀਕ।
ਉਹ ਚਾਂਦੀ ਦੀ ਚੈਨ।
ਤੋੜ ਦਿੱਤਾ ਇਹਨਾਂ ਦਰਿੰਦਿਆਂ ਨੇ।
ਹਾਂ, ਕੀ ਨਾਮ ਤੁਹਾਡਾ?
ਮੇਰਾ ਨਾਂ ਕੁਲਵੰਤ ਅ, ਕਾਲੀ ਹੈ ਜੀ।
ਕੁਲਵੰਤ, ਕੀ ਕਰਦੇ, ਕਿੱਥੇ ਲੱਗੇ ਹੋ ਤੁਸੀਂ?
ਮੈਂ ਦਫ਼ਤਰ 'ਚ ਲੱਗਾ ਹੂੰ, ਇਹਨਾਂ ਨਾਲ ਕੰਮ ਕਰਦਾ ਹਾਂ ਜੀ।
ਕਿਹੜੇ ਦਫ਼ਤਰ 'ਚ ਲੱਗੇ ਹੋ?
ਇੱਥੇ ਜੀ ਆਪਣੇ ਕੋਠੀ ਆਪਣੇ।
ਕਾਹਦਾ ਦਫ਼ਤਰ ਹੈ?
ਹਾਂਜੀ,
ਕਾਹਦਾ ਦਫ਼ਤਰ ਹੈ?
ਦਫ਼ਤਰ ਇਹਨਾਂ ਕੋਠੀ ਵਾਲਿਆਂ ਦਾ ਆਪਦਾ
ਕਾਹਦਾ ਕਾਹਦਾ ਕਿਸ ਚੀਜ਼ ਦਾ ਦਫ਼ਤਰ ਹੈ?
ਠੇਕੇਦਾਰ ਜੀ।
ਅੱਛਾ, ਕੀ ਹੋਇਆ ਜਿਹੜੀ ਗੁੰਡਾਗਰਦੀ ਹੋਈ?
ਇਹ ਗੁੰਡਾਗਰਦੀ ਕੀਤੀ ਇਹਨਾਂ ਨੇ ਜੀ, ਗੁੰਡਾਗਰਦੀ ਖਤਮ ਕੀਤੀ ਜਾਵੇ। ਇਹਨਾਂ ਨੇ ਜਾ ਕੇ ਮਾਂ ਜੀ ਇਹਨਾਂ ਭੰਨ ਤੋੜ ਗੱਡੀਆਂ ਭੰਨੀਆਂ ਨੇ ਜੀ, ਸਾਡੇ ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ।
ਨਹੀਂ ਨਹੀਂ, ਗੁੰਡਾਗਰਦੀ ਕੀ, ਭੰਨ ਤੋੜ ਕੀ ਕੀਤੀ ਦਫ਼ਤਰ ਦੀ? ਹੂੰ ਹੂੰ। ਅੱਛਾ ਅੱਛਾ, ਕੀ ਰੌਲਾ ਕੀ ਪਿਆ ਸੀਗਾ?
ਹਾਂਜੀ, ਹਾਤੇ ਤੋਂ ਰੌਲਾ ਪਿਆ ਜੀ, ਅਸੀਂ ਹਾਤਾ ਲੈਣ ਗਏ ਆ ਜੀ, ਹਾਤਾ ਲੈਣ ਗਿਆ ਜੀ, ਅੱਗੋਂ ਗਾਲਾਂ ਕੱਢਣ ਲੱਗ ਪਏ ਜੀ।
ਕੀ ਰੌਲਾ ਪਿਆ ਸੀਗਾ? ਅੱਛਾ ਅੱਛਾ। ਹੂੰ ਹੂੰ। ਓਕੇ।
ਹਾਂਜੀ
ਤੇ ਇੱਥੇ ਭੰਨ- ਦਫ਼ਤਰ ਦੀ ਭੰਨ ਤੋੜ ਕੀਤੀ?
ਹਾਂਜੀ, ਅਸੀਂ ਇੱਥੇ ਆ ਗਏ ਤੇ ਇੱਥੇ ਆ ਆ ਗਏ ਤੇ ਫਿਰ ਵਾਹਵਾ ਜਣੇ ਮ- ਬੰਦੇ ਆਏ, ਗੁੰਡੇ ਆਏ ਤੇ ਭੰਨ ਤੋੜ ਕਰਕੇ ਚਲੇ ਗਏ।
ਚੱਲ ਕੇ ਆਏ ਜੀ। ਹਾਂ ਹਾਂ। ਭੰਨ ਕੀ ਕੀ ਉਹਨਾਂ ਦੇ ਹੱਥ ਫੜੇ ਸੀਗੇ ਹਥਿਆਰ?
ਉਹਨਾਂ ਦੇ ਹੱਥ ਤੇ ਵੱਟੇ ਸੀ, ਕਿਰਪਾਨਾਂ ਸੀ ਜੀ।
ਹਾਂ ਹਾਂ, ਕਿੰਨੇ ਕੁ ਜਣੇ ਆਏ ਸੀ?
ਉਹ ਹੈਗੇ ਸੀ ਜੀ ਵੀਹ ਪੱਚੀ ਜਣੇ ਹੈਗੇ ਸੀ।
ਅੱਛਾ, ਹੋਰ ਕੀ ਤੋੜਿਆ ਨੇ ਇੱਥੇ?
ਇੱਥੇ ਜੀ ਆਹ ਕਾਰ ਭੰਨੀ ਹੈ ਤੇ ਉੱਪਰ ਸਾਰਾ ਰੋੜੇ ਰਾੜੇ ਮਾਰਦੇ ਰਿਹਾ।
ਹਾਂ ਹਾਂ। ਗੱਡੀ ਭੰਨੀ?
ਹਾਂਜੀ ਹਾਂਜੀ ਹਾਂਜੀ, ਤੇ ਸਾਡਾ ਬੰਦਾ ਥੱਲੇ ਆਉਣ ਦੀ ਕੋਸ਼ਿਸ਼ ਕਰਦਾ ਸੀ, ਪਰ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਬਹੁਤ ਰੋਕਿਆ।
ਬਾਹਰ ਖੜੀ ਸੀ? ਠੀਕ ਠੀਕ। ਓਕੇ।
ਇਹ ਗੁੰਡਾਗਰਦੀ ਖਤਮ ਕੀਤੀ ਜਾਵੇ ਜੀ।
ਠੀਕ।
ਅਸੀਂ ਇਨਸਾਫ ਮੰਗਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਓਕੇ। ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ, ਕੀ ਹੋਇਆ ਤੁਹਾਡੇ ਨਾਲ?
ਮਮਦੋਟ ਦੇ ਰਹਿਣ ਵਾਲੇ ਜੀ।
ਹਾਂ, ਕੀ ਹੋਇਆ ਜਿਹੜੀ?
ਇਹ ਇਹ ਲੜਾਈ ਹੋਈ ਹੈ ਜੀ, ਹਫ਼ਤੇ ਵਾਲੇ ਆਏ ਸਹਿਜ ਵਾਲੇ, ਠੀਕ ਹੈ ਜੀ, ਆਣ ਕੇ ਬਿਜਲੀ ਘਰ ਜੀ, ਸ਼ਰਮਾ ਚਿਕਨ ਸੈਂਟਰ।
ਕਿੱਥੇ ਹੱਥ ਆ ਤੁਹਾਡਾ? ਉੱਥੇ ਕੀ ਕਰਦੇ ਹੋ
ਚਿਕਨ ਦਾ ਕੰਮ ਜੀ।
ਤੁਸੀਂ?
ਹਾਂਜੀ।
ਲੱਗੇ ਹੋ ਕਿਸੇ ਨਾਲ?
ਹਾਂਜੀ, ਲੱਗੇ ਹੋਏ ਜੀ, ਮੈਂ ਵੀ ਨੌਕਰੀ ਨਾਲ ਲੱਗਾ ਕਿਸੇ ਨਾਲ।
ਹਾਂ ਹਾਂ।
ਅਤੇ ਉਹ ਬਾਰਾਂ ਬਾਰਾਂ ਤੇਰਾਂ ਜਣੇ ਆਏ ਜੀ।
ਹੂੰ ਹੂੰ।
ਆਣ ਕੇ ਮਾਲਕ ਦੇ ਗਲ ਪੈ ਗਏ ਜੀ।
ਹੂੰ ਹੂੰ।
ਸਿਰਫ ਇੱਕ ਸੌ ਵੀਹ ਰੁਪਏ ਬਦਲੇ।
ਇੱਕ ਸੌ ਵੀਹ ਰੁਪਏ ਪਿੱਛੇ?
ਹਾਂਜੀ, ਤਾਂ ਮਾਲਕ ਦੇ ਗਲ ਪੈ ਗਏ, ਮੈਂ ਛਡਾਉਣ ਦੇ ਵਿੱਚ ਵੜਿਆ ਤਾਂ ਉਹਨਾਂ ਮੇਰੇ ਵੀ ਚੁਬਾਰੇ ਚਬੂਰੇ ਪਾੜਨ ਦੀ ਕੋਸ਼ਿਸ਼ ਕੀਤੀ ਉਂਗਲਾਂ ਵਿੱਚ ਪਾ ਕੇ ਜੀ।
ਹੂੰ। ਹੂੰ ਹੂੰ।
ਹਾਂਜੀ।
ਕੁੱਟਮਾਰ ਕੀਤੀ ਤੁਹਾਡੇ ਨਾਲ?
ਹਾਂਜੀ, ਕੁੱਟਮਾਰ ਵਾਧੂ ਕੀਤੀ। ਚਾਚਾ ਮੇਰਾ ਆਇਆ, ਉਹਦੇ ਵੀ ਗਲ ਪੈ ਗਈ ਆਣ ਕੇ, ਉਹਦਾ ਸਿਰ ਸੁਰ।
ਇਹ ਕਿੰਨੇ ਕੁ ਵਜੇ ਘਟਨਾ ਹੋਈ ਤੇ?
ਇਹ ਸਾਢੇ ਕੁ ਨੌ ਵਜੇ ਜੀ।
ਸਾਢੇ ਕੁ ਨੌ ਵਜੇ?
ਹਾਂਜੀ।
ਕੌਣ ਕੌਣ, ਕਿੰਨੇ ਕੁ ਜਣੇ ਆਏ ਇਹ ਬੰਦੇ?
ਇਹ ਹੈਗੇ ਜੀ ਬਾਰਾਂ ਤੇਰਾਂ ਜਣੇ।
ਕੌਣ ਸੀਗੇ ਇਹ ਬੰਦੇ?
ਉਹ ਜੀ
ਹੂੰ।
ਐਕਸਾਈਜ਼ ਵਾਲੀ ਕਰਿੰਦੇ ਕਿਹੜੇ ਉਹਨਾਂ ਦਿੰਦੇ ਨੇ, ਠੇਕੇ ਵਾਲਿਆਂ ਦੇ ਉਹਨਾਂ ਦੇ।
ਹਾਂ ਹਾਂ। ਕਿੰਨੀ ਕੁ ਉੱਥੇ ਜਿਹੜੀ ਗੁੰਡਾਗਰਦੀ?
ਉਹ ਵਾਧੂ ਹੀ ਖਿਲਾਰੀ ਖੜੇ ਨੇ ਜੀ।
ਹਾਂ, ਕੀ ਮਾਰਿਆ ਤੁਹਾਡੇ, ਕੀ ਕੁਛ ਕੀਤਾ ਉਹਨਾਂ ਨੇ?
ਮਹਾਰਾਜ, ਇੱਟਾਂ ਉੱਟਾਂ ਬੋਤਲਾਂ ਬੋਤਲਾਂ ਹੀ ਫੜੀ ਫਿਰਦੇ ਸੀ।
ਹੂੰ ਹੂੰ।
ਉਹੀ ਮਾਰੇ ਤੇ ਵਿੱਚ ਚੁਬਾਰਿਆਂ ਉਂਗਲਾਂ ਪਾ ਕੇ ਤੇ ਪਾੜੀਆਂ ਜੀ।
ਕੁੱਟਮਾਰ ਕੀਤੀ?
ਹਾਂਜੀ।
ਹੋਰ ਕਿਹਦੇ ਕਿਹਦੇ ਨਾਲ ਕੀਤੀ?
ਬਾਅਦ ਜੀ ਤਿੰਨ ਜਣੇ ਹੈਗੇ ਆ, ਉਹ ਹੈਗੇ ਛੇ ਸੱਤ ਜਣੇ। ਪਹਿਲਾਂ ਮਾਲਕ ਸਾਡੇ ਨਾਲ ਕੀਤੀ ਏ, ਬਾਅਦ ਸਾਡੇ ਨਾਲ ਕੀਤੀ, ਬਾਅਦ ਮੇਰੇ ਚਾਚੇ ਨਾਲ ਕੀਤੀ ਏ।
ਹੂੰ ਹੂੰ। ਸਾਰਿਆਂ ਨਾਲ ਕੀਤੀ?
ਹਾਂਜੀ।
ਇਹ ਛਡਾਉਣ ਆਏ ਸੀਗੇ?
ਹਾਂਜੀ, ਇਹ ਛਡਾਉਣ ਆਏ।
ਇਹਨਾਂ ਨਾਲ ਵੀ ਕੀਤੀ?
ਹਾਂਜੀ।
ਕਿੰਨੀ ਕੁ ਬੁਰੀ ਤਰ੍ਹਾਂ ਕੁੱਟਮਾਰ ਕੀਤੀ?
ਮਹਾਰਾਜ ਵਾਧੂ ਕੀਤੀ, ਤਾਂ ਹੀ ਥੋੜ੍ਹਾ ਪਤਾ।
ਕੋਈ ਕੋਈ ਇਹਦੇ 'ਚ ਕੋਈ ਵੀਡੀਓ ਤੁਹਾਡੇ ਕੋਲ ਕਿਸੇ ਤਰ੍ਹਾਂ?
ਨਹੀਂ ਸਰ, ਇਹਨਾਂ ਪੁਲਿਸ ਵਾਲੇ ਨੇ ਸਾਰੀਆਂ ਡਿਲੀਟ ਮਰਵਾਤੀਆਂ ਜੀ।
ਪੁਲਿਸ ਵੀ ਮਿਲੀ?
ਹਾਂਜੀ।
ਕਿਸ ਤਰ੍ਹਾਂ?
ਕਿਸ ਤਰ੍ਹਾਂ ਪੈਸੇ ਪੂਸੇ ਲਏ ਹੋਣੇ ਨੇ ਬੁੜੀਆਂ ਕੋਲੋਂ।
ਠੇਕੇ।
ਮਤਲਬ ਵੀ ਬੁੜੀ ਵੀ ਲੇਡੀ ਸਾਡੀ ਉਹ ਵੀਡੀਓ ਬਣਾਉਣ ਦੀ, ਉਹਦੇ ਖੋਹ ਕੇ ਇਹਨਾਂ ਡਿਲੀਟ ਮਾਰਤੀ ਜੀ।
ਹੂੰ। ਅੱਛਾ, ਉੱਥੇ ਵੀਡੀਓ।
ਮੁਲਾਜ਼ਮਾਂ ਨੇ ਤਿੰਨ ਜਣੇ ਆਏ ਸੀ, ਨਾਲੇ ਹੱਥਾਂ ਦੇ ਮੁੱਕੀਆਂ ਮਾਰਦੇ। ਉਹ ਵਿਚਾਰਾ ਕਮਲਾ ਹੀ ਹੈਗਾ ਸੀ, ਥੋੜ੍ਹਾ ਜਿਹਾ ਐਬਸੈਂਟ ਦਿਮਾਗ ਤੋਂ, ਉਹਨੂੰ ਨਜਾਇਜ਼ ਚੱਕ ਕੇ ਲੈ ਗਏ ਜੀ ਉਹਨਾਂ ਨੇ ਉਹਨੂੰ।
ਹੂੰ। ਹੂੰ, ਉਹਨੇ ਵੀ ਮਾਰ ਕੁੱਟ ਕੇ?
ਹਾਂਜੀ, ਉਹਦੇ ਵੀ ਲਾਸ਼ਾਂ ਪਾਈਆਂ ਜੀ ਉਹਨਾਂ ਨੇ।
ਉਹ ਕਿੱਥੇ ਗਿਆ?
ਉਹ ਘਰੇ ਹੀ ਹੈ, ਉਹ ਡਰਦਾ ਨਾ ਥੋੜ੍ਹਾ ਦਿਮਾਗ ਤੋਂ, ਥੋੜ੍ਹਾ ਪੈਦਲ ਮਤਲਬ।
ਪੁਲਿਸ ਪੁਲਿਸ ਨੇ ਕੁੱਟਮਾਰ ਕੀਤੀ?
ਹਾਂਜੀ।
ਹੂੰ।
ਹਾਂਜੀ।
ਅੱਛਾ, ਉਹ ਤੋਂ ਬਾਅਦ ਪੁਲਿਸ ਨੇ ਕੀਤੀ?
ਉਹ ਤੋਂ ਬਾਅਦ ਪੁਲਿਸ ਇੱਥੇ ਆਈ ਨਹੀਂ ਜੀ।
ਠੀਕ ਆ, ਹੁਣ ਕੀ ਕਾਰਵਾਈ ਦੀ ਮੰਗ ਹੈ ਤੁਹਾਡੀ?
ਹੁਣ ਕਾਰਵਾਈ ਵੀ ਇਹਨਾਂ ਸਜ਼ਾ ਹੋਵੇ, ਠੀਕ ਹੈ ਜੀ।
ਇੱਕ ਮਿੰਟ। ਹੂੰ ਹੂੰ ਹੂੰ।
ਗਾਂਹ ਕਾਰ ਸਾਨੂੰ ਵੀ ਸਰਕਾਰ ਕਾਰ ਗਾਂਹ ਕਾਰਵਾਈ ਕਰੇ ਇਹਨਾਂ ਦੀ, ਵੀ ਗਾਂਹ ਹੋਰ ਕਿਸੇ ਭਰਾ ਨਾਲ ਕੋਈ ਇਹੋ ਜਿਹੀ ਕਰਨ ਕਾਂਡ ਕੋਈ।
ਹੂੰ ਹੂੰ। ਠੀਕ। ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਬਖਸ਼ ਸਿੰਘ ਹੈ ਜੀ।
ਗੁਰਬਖਸ਼ ਸਿੰਘ, ਕਿੱਥੇ ਕੰਮ ਕਰਦੇ, ਕੀ ਕਰਦੇ ਤੁਸੀਂ?
ਅਸੀਂ ਮਮਦੋਟ ਐਕਸਾਈਜ਼ ਮਹਿਕਮੇ 'ਚ ਕੰਮ ਕਰਦੇ ਆ ਜੀ।
ਹਾਂ ਹਾਂ, ਕੀ ਹੋਇਆ ਜਿਹੜਾ ਆਪੋਜੀਟ ਜਿਹੜੀਆਂ ਕ੍ਰੋਸ ਲੜਾਈ ਹੋਈ, ਕੀ ਕਾਰਨ ਸੀ?
ਲੜਾਈ ਕੁਛ ਨਹੀਂ, ਬਸ ਇਹਨਾਂ ਨੇ ਮਤਲਬ ਕਿ ਦੂਜਾ ਗਾਲ ਕੱਢੀ ਸੀ ਸਾਨੂੰ, ਉਹਦੇ ਤੋਂ ਗੱਲ ਵਧੀ, ਅਸੀਂ ਕੁਛ ਨਹੀਂ ਆਖਿਆ ਇਹਨਾਂ ਨੂੰ।
ਹਾਂ ਹਾਂ।
ਅਤੇ ਬਾਅਦ 'ਚ ਜਦੋਂ ਅਸੀਂ ਰਾਤ ਨੂੰ ਗਏ ਚਲੇ ਆਪਦੇ ਦਫ਼ਤਰ, ਫਿਰ ਇਹਨਾਂ ਨੇ ਬੰਦੇ ਇਕੱਠੇ ਕਰਕੇ ਬਾਰਾਂ ਵਜੇ ਰਾਤ ਨੂੰ ਉੱਥੇ ਰੌਲਾ ਪਾਇਆ, ਸਾਰੀਆਂ ਸਾਡੀਆਂ ਗੱਡੀਆਂ ਭੰਨੀਆਂ, ਸ਼ੀਸ਼ੇ ਭੰਨੇ।
ਹਾਂ।
ਅਤੇ ਫਿਰ ਅਸੀਂ ਰੋਕਣ ਤਾਂ ਜਾਣਾ ਹੀ ਥੱਲੇ, ਮੈਂ ਗਿਆ ਰੋਕਣ ਇਹਨਾਂ ਨੂੰ, ਮੈਂ ਕਿਹਾ ਕੀ ਤੁਸੀਂ ਐਵੇਂ ਫਾਇਦਾ ਕੀ ਹੈ ਲੜਨ ਦਾ?
ਹਾਂ। ਹਾਂ।
ਇਹਨਾਂ ਨੇ ਮੈਨੂੰ ਉੱਥੇ ਫੜ ਲਿਆ, ਮੇਰੇ ਆਹ ਸੱਟਾਂ ਲੱਗੀਆਂ ਹੱਥ 'ਤੇ, ਲੱਤ 'ਤੇ। ਇੱਥੋਂ ਮੇਰਾ ਇੱਟ ਮਾਰ ਕੇ ਮੈਂ ਸਿਰ ਪਾੜ ਦਿੱਤਾ ਅਤੇ ਛਾਤੀ 'ਤੇ ਮੇਰਾ ਇਹ ਪਸਲੀਆਂ ਹਜੇ ਵੀ ਪੀੜ ਕਰਨ ਡਈਆਂ।
ਹੂੰ ਹੂੰ। ਹੂੰ ਹੂੰ। ਤੁਸੀਂ ਠੇਕੇਦਾਰਾਂ ਨਾਲ ਲੱਗੇ ਹੋ?
ਹਾਂਜੀ, ਇਹਨਾਂ ਤਿੰਨਾਂ ਚਾਰਾਂ ਜਣਿਆਂ ਨੇ ਮੈਨੂੰ ਕੁੱਟਿਆ ਉੱਥੇ।
ਹਾਂ ਹਾਂ।
ਮੈਂ ਰੋਕਣ ਵਾਸਤੇ ਗਿਆ ਸੀ, ਸਾਡੀਆਂ ਗੱਡੀਆਂ ਵੇਖ ਲਓ ਜਾਂ ਗੱਡੀਆਂ ਸ਼ੀਸ਼ੇ ਭੰਨੇ ਹੋਏ ਇਹਨਾਂ ਨੇ।
ਭੰਨੀਆਂ ਹੀ ਆ। ਉਹ ਕਿੱਥੇ ਖੜੀਆਂ?
ਹਾਂਜੀ,
ਉਹ ਕਿੱਥੇ ਖੜੀਆਂ ਨੇ?
ਦਫ਼ਤਰ ਖੜੀਆਂ ਹੋਈਆਂ ਉਹਨਾਂ ਨੇ, ਉਹਨਾਂ ਦੇ ਨਾਲ ਸ਼ੀਸ਼ੇ ਭੰਨਤੇ ਆ।
ਹੂੰ।
ਸਾਡੇ ਕੋਲ ਵੀਡੀਓ ਵੀ ਹੈਗੀ ਆ ਇਹਨਾਂ ਦੀ, ਜਦੋਂ ਇਹਨਾਂ ਇੱਟਾਂ ਮਾਰ ਇੱਟਾਂ ਰੋੜੇ ਮਾਰਦੇ ਪਏ ਸੀ ਸਾਡੇ ਦਫ਼ਤਰ ਨੂੰ।
ਹੂੰ ਹੂੰ। ਹੂੰ ਹੂੰ।
ਹੁਣ ਕੀ ਇਨਸਾਫ ਦੀ ਮੰਗ ਹੈ?
ਇਨਸਾਫ ਦੀ ਮੰਗ ਹੀ ਕਰਾਂਗੇ।
ਵੀ ਇਨਸਾਫ ਹੋਣਾ ਚਾਹੀਦਾ।
ਹਾਂਜੀ, ਕਿਉਂਕਿ ਇਹਨਾਂ ਦੀ ਇਹਨਾਂ ਦੀ ਗਲਤੀ ਆ।
ਹਾਂ।
ਅਸੀਂ ਤਾਂ ਕਹਿੰਦੇ ਕਿ ਇਹਨਾਂ 'ਤੇ ਪਰਚਾ ਹੋਣਾ ਚਾਹੀਦਾ।
ਹੂੰ ਹੂੰ।
ਹਾਂਜੀ, ਕਿਉਂਕਿ ਇਸ
ਕੀ ਮਾਮੂਲੀ ਗੱਲ ਹੋਈ, ਕੀ ਕਾਰਨ ਹੋਇਆ ਇਹਦਾ?
ਗੱਲ ਕੁਛ ਨਹੀਂ, ਬਸ ਇਹ ਇੱਕ ਹਿਸਾਬ ਦਾ ਕੀ ਕਹਿੰਦੇ ਕਿ ਗਾਲ ਗਾਲ ਕੱਢੀ ਸੀ ਇਹਨਾਂ ਨੇ, ਉਹਦੇ ਤੋਂ ਅਸੀਂ ਫਿਰ ਵੀ ਕੁਛ ਨਹੀਂ ਆਖਿਆ ਇਹਨਾਂ ਨੂੰ, ਪਰ ਇਹ ਮੁੰਡੇ, ਹਾਂਜੀ, ਇਹਨਾਂ ਨੇ ਪਹਿਲਾਂ ਗਾਲ ਕੱਢੀ ਸਾਨੂੰ ਤੇ ਫਿਰ ਦੂਜਾ ਇਹਨਾਂ ਨੇ ਆਪਦੇ ਬੰਦੇ ਇਕੱਠੇ ਕਰ ਲਏ।
ਹੂੰ। ਸ ਗਾਲ ਕੱਢਣ ਨੂੰ ਰ- ਲੈ ਕੇ ਰੌਲਾ ਪੈ ਗਿਆ। ਹੂੰ ਹੂੰ ਹੂੰ।
ਅਸੀਂ ਫਿਰ ਵੀ ਕੁਛ ਨਹੀਂ ਆਖਿਆ, ਇਹਨਾਂ ਬੰਦੇ ਇਕੱਠੇ ਕਰ ਲਏ ਅਤੇ ਉਹਦੇ ਤੋਂ ਫਿਰ ਇਹਨਾਂ ਨੇ ਸਾਰਾ ਸਾਡੀ ਕੋਠੀ ਭੰਨੀ।
ਹਾਂ ਹਾਂ।
ਜਦੋਂ ਮੈਂ ਰੋਕਣ ਗਿਆ ਤਾਂ ਇਹ ਮੇਰੇ ਗਲ ਪੈ ਗਏ।
ਤੁਹਾਡੇ ਤੇ ਵੀ ਹਮਲਾ ਕੀਤਾ ਗਿਆ?
ਹਾਂਜੀ, ਯਸ, ਹਾਂਜੀ।
ਗੱਡੀਆਂ ਤੇ ਵੀ ਹੋਇਆ? ਹੂੰ। ਕਿੰਨਿਆਂ ਕੁ- ਕਿੰਨੇ ਕੁ ਜਣੇ ਹਮਲਾ ਕੀਤਾ ਤੁਹਾਡੇ ਤੇ?
ਹਾਂਜੀ,
ਤੁਹਾਡੇ ਤੇ ਕਿਹਦੇ ਨਾਲ ਹਮਲਾ ਕੀਤਾ ਗਿਆ?
ਸਾਡੇ ਮੇਰੇ 'ਤੇ ਇਹਨਾਂ ਨੇ ਕੁੱਟਿਆ, ਇਹਨਾਂ ਕੋਲ ਕਿਰਪਾਨਾਂ ਵੀ ਸੀ, ਡੰਡੇ ਵੀ ਸੀ। ਹੁਣ ਪਤਾ ਨਹੀਂ ਮੇਰੇ ਸਿਰ 'ਚ ਪਤਾ ਨਹੀਂ ਲੱਗਾ ਨਾ ਇੱਟ ਮਾਰੀ ਕਿ ਕੀ ਮਾਰਿਆ, ਮੇਰਾ ਸਿਰ ਪਾੜਤਾ, ਟੈਂਕੇ ਲੱਗੇ ਹੋਏ ਸਿਰ 'ਚ ਜੀ।
ਹੂੰ ਹੂੰ। ਠੀਕ।
ਹਾਂਜੀ, ਆਹ ਹੱਥ ਮੇਰਾ ਗੋਟੇ ਇਹਨਾਂ ਨੇ ਮਰੋੜ ਦਿੱਤਾ, ਬਾਹਾਂ ਮਰੋੜੀਆਂ, ਸੱਟ ਲੱਗ ਗਈ ਲੱਤ 'ਤੇ, ਪਸਲੀਆਂ 'ਤੇ ਲੱਤਾਂ ਇੱਥੇ ਛਾਤੀ 'ਤੇ ਲੱਤਾਂ ਮਾਰੀਆਂ, ਪਸਲੀ ਪੀੜ ਪਸਲੀਆਂ ਪੀੜ ਹੁੰਦੀਆਂ ਪਈਆਂ ਹੁਣ।
ਠੀਕ। ਹੂੰ। ਠੀਕ।
ਹਾਂਜੀ।
ਇਨਸਾਫ ਦੀ ਮੰਗ।
ਹਾਂਜੀ।